ਜਿਹੜਾ ਅਸੀਂ ਪ੍ਰੈਸ ਰਾਹੀਂ ਜਾਣਕਾਰੀ ਦਿੰਦੇ ਹਾਂ ਕਿ ਪਿਛਲੇ 2.5 ਮਹੀਨੇ ਤੋਂ ਇਹ 7 ਦੀਆਂ ਲਾਈਟਾਂ ਕੋਲੇ ਐਸਸੀਬੀਸੀ ਮਹਾਪੰਚਾਇਤ ਵੱਲੋਂ ਇੱਕ ਧਰਨਾ ਲਾਇਆ, ਜਿੱਥੇ ਸਾਡੀ ਕੋਈ ਸੁਣਵਾਈ ਨਹੀਂ ਹੋਈ। ਜਦੋਂ ਨਾ ਸੁਣਵਾਈ ਹੋਈ ਤਾਂ ਸਾਨੂੰ ਹਾਰ ਕੇ ਅੱਜ ਇਹ ਕੀਤਾ ਸੜਕ ਤੇ ਕਰਨਾ ਪਿਆ, ਤਾਂ ਕਿ ਅਸੀਂ ਦੱਸ ਦਈਏ ਵੀ ਰਵਿਦਾਸੀਆਂ ਦਾ ਕੀਤਾ ਕੀ ਹੈ, ਵਾਲਮੀਕੀਆਂ ਦਾ ਕੀਤਾ ਕੀ ਹੈ, ਉਹਨਾਂ ਦੀਆਂ ਮੰਗਾਂ ਕੀ ਨੇ, ਉਹਨੂੰ ਦੱਸਣ ਵਾਸਤੇ ਅੱਜ ਆਏ ਹਾਂ। ਜੇਕਰ ਇਸ ਗੁੰਗੇ ਬੋਲੀ ਸਰਕਾਰ ਨੇ ਤੇ ਇਸ ਡਰਾਮੇਬਾਜ਼ ਮੁੱਖ ਮੰਤਰੀ ਨੇ ਨਾ ਸੁਣੀ ਤਾਂ ਜਿਹੜਾ ਪ੍ਰੋਟੈਸਟ ਐਸੇ ਜਗ੍ਹਾ ਤੇ ਲੰਬੇ ਜਗ੍ਹਾ ਚਲੇ ਜਾਓ।
ਕੁੰਭੜਾ ਸਾਹਿਬ, ਜਦੋਂ ਤੁਸੀਂ ਕੋਈ ਪ੍ਰੋਟੈਸਟ ਕਰਦੇ ਹੋ ਜਾਂ ਵਾਰਨਿੰਗ ਦਿੰਦੇ ਹੋ, ਤਦੋਂ ਪੁਲਿਸ ਪ੍ਰਸ਼ਾਸਨ ਵੀ ਆ ਕੇ ਸਮਝਾਉਣ ਨੂੰ ਤਿਆਰ ਹੁੰਦਾ ਹੈ। ਉਸ ਤੋਂ ਪਹਿਲਾਂ ਇਹਨਾਂ ਅਫਸਰਾਂ ਨੂੰ ਦਿਖਾਈ ਨਹੀਂ ਦਿੰਦਾ।
ਅਸੀਂ 2.5 ਮਹੀਨੇ ਤੋਂ ਬੈਠੇ ਹਾਂ। ਇੱਕ ਦਿਨ ਤਹਿਸੀਲਦਾਰ ਆਇਆ ਅਰਜਨ ਗਰੇਵਾਲ ਜੀ, ਉਹਨੇ ਮਿੱਠੀਆਂ ਗੋਲੀਆਂ ਦੇ ਕੇ ਕਹਿੰਦਾ, ਫਿਰ ਦੂਜੇ ਦਿਨ ਐਸਡੀਐਮ ਆ ਗਿਆ, ਮਿੱਠੀਆਂ ਗੋਲੀਆਂ ਦੇ ਕੇ ਕਹਿੰਦਾ, ਡੀਐਸਪੀ ਆਇਆ, ਪਰ ਲੇਕਿਨ ਕੋਈ ਸੁਣਾਈ ਨਹੀਂ ਹੁੰਦੀ। ਜਿਹੜੀ ਸਰਕਾਰ ਪਿੰਡਾਂ 'ਚ ਕੈਂਪ ਲਾਉਂਦੀ ਫਿਰ ਰਹੀ ਹੈ ਵੀ ਸਾਨੂੰ ਮੁਸ਼ਕਲਾਂ ਦੱਸੋ, ਮੁਸ਼ਕਲਾਂ ਵਾਲਾ ਤਾਂ ਅਸੀਂ ਚੌਂਕਾਂ 'ਚ ਬੈਠੇ ਹਾਂ।
ਸਤਿਕਾਰਯੋਗ ਸਾਥੀਓ, ਅੱਜ ਅਸੀਂ ਪੰਜਾਬ ਸਰਕਾਰ ਦਾ ਸਿਆਪਾ ਕਰਨ ਦੇ ਲਈ ਇਸ ਚੌਂਕ ਦੇ ਵਿੱਚ
ਤੇ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਵੀ ਇੱਥੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ? ਉਹ ਕਿਉਂ ਨਹੀਂ ਸੁਣ ਰਹੇ ਜੀ?
ਆਮ ਆਦਮੀ ਪਾਰਟੀ ਦਾ ਵਿਧਾਇਕ ਦਾ ਚਮਾਰ ਦਾ ਕੰਮ ਹੈ ਉਹਦਾ, ਮੈਂ ਵੀ ਚਮਾਰ ਹੈ, ਉਹ ਵੀ ਚਮਾਰ ਹੈ, ਪਰ ਉਹ ਚਮਾਰ ਦੀ ਕਿਸੇ ਦੀ ਸੁਣਦਾ ਨਹੀਂ ਹੈ।
ਜਿਹੜਾ ਸਾਡਾ ਧਰਨਾ ਹੈ, ਲਗਭਗ 2.5 ਮਹੀਨੇ ਤੋਂ ਲਗਾਤਾਰ ਇਸੇ ਬੱਤੀਆਂ ਦੇ ਉੱਤੇ ਚੱਲ ਰਿਹਾ ਹੈ, ਪਰ ਪੰਜਾਬ ਸਰਕਾਰ ਦੀ ਜਿਹੜੀ ਕੰਨਾਂ ਤੇ ਜੂੰ ਨਹੀਂ ਸਰਕੀ।
ਅੱਜ ਉਹ ਉੱਚੀ ਹਵਾ 'ਚ ਹੋਇਆ ਵਾ, ਕੱਲ ਨੂੰ ਜਿਵੇਂ ਅੱਜ ਦੂਸਰੇ ਫਿਰ ਰਹੇ, ਕਾਂਗਰਸ ਵਾਲੇ, ਅਕਾਲੀ ਦਲ ਵਾਲੇ ਫਿਰ ਰਹੇ, ਇਸੇ ਤਰ੍ਹਾਂ ਇੱਕ ਨੰਗੇ ਪੈਰੀ ਘੁੰਮਦਾ ਫਿਰੂਗਾ ਜਿਵੇਂ ਦੂਜੇ ਫਿਰ ਰਹੇ ਨੇ।
ਅੱਜ ਇਹ ਅਸੀਂ ਸਰਕਾਰ ਨੂੰ ਦੱਸਣ ਦੇ ਲਈ ਕਿ ਜਿਹੜੇ ਸਮਾਜ ਨਾਲ ਤੁਸੀਂ ਪੰਗਾ ਲਿਆ, ਉਹ ਸਮਾਜ ਜਿਹੜਾ ਕਿੱਤਾ ਕਰਦਾ ਸੀ, ਅੱਜ
ਤੇ ਮਰੇ ਹੋਏ ਜਾਨਵਰਾਂ ਨੂੰ ਸ਼ਹਿਰ 'ਚ ਲੈ ਕੇ ਆਉਣਾ ਇਸ ਤਰ੍ਹਾਂ, ਤੁਹਾਨੂੰ ਕੀ ਲੱਗਦਾ ਵੀ ਇਹ ਮਜਬੂਰੀ ਹੈ ਜਾਂ ਜਾਇਜ਼
ਹਾਂਜੀ,
ਅਸੀਂ ਮਰੇ ਹੋਏ
ਹੈ?
ਮਜਬੂਰੀ ਹੈ।
ਡੰਗਰ ਅਤੇ ਜਿਹੜੇ ਕੂੜਾ ਕਰਕਟ ਹੈ ਇੱਥੇ ਚੌਂਕ ਦੇ ਵਿੱਚ ਸਿੱਟ ਕੇ ਸਰਕਾਰ ਨੂੰ,
ਅੰਤ ਕੀ ਗੱਲ, 2.5 ਮਹੀਨੇ ਹੋ ਗਏ ਜਦੋਂ ਕੋਈ ਨਹੀਂ ਸੁਣਦਾ, ਇਹ ਤੋਂ ਉੱਪਰ ਸਾਡਾ ਕੋਈ ਹੋਰ ਸਾਡੇ ਕੋਲ ਕੋਈ ਚਾਰਾ ਨਹੀਂ।
ਤੇ ਅੱਗੇ ਦੀ ਰਣਨੀਤੀ ਕੀ ਹੈ ਤੁਹਾਡੀ, ਕਿਸ ਤਰ੍ਹਾਂ ਚੱਲਦੇ ਰਹੋ?
ਅੱਗੇ ਰਾਤੀ ਇਹ ਹੈ ਵੀ ਅੱਗੇ ਚੋਣ ਜਾਬਤਾ ਲੱਗ ਜਾਣਾ, ਕੋਰਟ ਦਾ ਦਰਵਾਜ਼ਾ ਅਸੀਂ ਖੜਕਾਣੇ ਦੀ ਤਿਆਰੀ ਕਰ ਰਹੇ ਹਾਂ।
ਦੱਸਣਾ ਚਾਹੁੰਦੇ ਆ ਕਿ ਜੇਕਰ ਹੁਣ ਵੀ ਸਾਡੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ ਤਾਂ ਇਸ ਤੋਂ ਵੀ ਵੱਡਾ ਐਕਸ਼ਨ ਕਰਨ ਲਈ ਅਸੀਂ ਮਜਬੂਰ ਹੋਵਾਂਗੇ।
ਜਿਹੜੀਆਂ ਐਪਲੀਕੇਸ਼ਨਾਂ ਉਹ ਡੀਜੀਪੀ ਪੰਜਾਬ, ਏਡੀਜੀ ਪੰਜਾਬ ਸਭ ਨੂੰ ਲਿਖਤੀ ਦਈਆਂ, ਉਹ ਸਾਨੂੰ ਲੈ ਕੇ ਅਸੀਂ ਹਾਈ ਕੋਰਟ ਇਹਨਾਂ ਨੂੰ ਪਾਰਟੀ ਬਣਾਵਾਂਗੇ ਤੇ ਇਸੇ ਮੁੱਖ ਮੰਤਰੀ ਨੂੰ ਸਬਕ ਸਿਖਾਵਾਂਗੇ।
ਤਾਂ ਇਸ ਕਰਕੇ ਅਸੀਂ ਦੁਬਾਰਾ ਦੁਬਾਰਾ ਸਰਕਾਰ ਨੂੰ ਕਿ ਜਿਹੜੀਆਂ ਸਾਡੀਆਂ ਹੱਕੀ ਮੰਗਾਂ ਉਹ ਮੰਨੀਆਂ ਜਾਣ
ਇੱਥੇ ਤੁਹਾਡੀ ਕੋਈ ਸਰਕਾਰ ਦੇ ਨੁਮਾਇੰਦੇ ਨਾਲ ਗੱਲਬਾਤ ਚੱਲੇਗੀ ਜਾਂ ਇੱਦਾਂ ਹੀ ਮਤਲਬ ਹਜੇ ਬੈਠੇ ਰਹੋਗੇ?
ਜਦੋਂ ਉਹ 2.5 ਮਹੀਨੇ ਨਹੀਂ ਆਏ ਤਾਂ ਹੁਣ ਤੱਕ ਮੈਨੂੰ ਨਹੀਂ ਉਮੀਦ ਹੈ ਵੀ ਉਹ ਆ ਜਾਣਗੇ।
ਔਰ ਜਿਹੜਾ ਸਾਡੇ ਹੱਕਾਂ ਤੇ ਡਾਕਾ ਮਾਰਿਆ ਗਿਆ, ਜਿਨ੍ਹਾਂ ਵੱਲੋਂ ਡਾਕਾ ਮਾਰਿਆ ਗਿਆ, ਜਾਲੀ ਸਰਟੀਫਿਕੇਟ ਬਣਾਏ ਗਏ ਆ, ਇਹ ਜਿਹੜੀਆਂ
ਜੇਕਰ ਉਹਨਾਂ ਦੀ ਜ਼ਮੀਰ ਜਾਗਦੀ ਹੋਈ ਤਾਂ ਆ ਜਾਣਗੇ, ਜੇ ਜ਼ਮੀਰ ਮਰੀ ਹੋਈ ਤਾਂ ਆਣਗੇ।
ਠੀਕ ਹੈ ਸਰ, thank you, thank you.
ਕੰਪਨੀਆਂ ਸਫਾਈ।
ਅੱਜ 7 ਫੇਸ ਦੀਆਂ ਲਾਈਟਾਂ ਦੇ ਉੱਤੇ ਮਰੇ ਡੰਗਰ ਸਿੱਟ ਕੇ, ਕਿਉਂਕਿ ਅਸੀਂ ਚਮਾਰ ਆ, ਸਾਡਾ ਕੰਮ ਆ ਸਫਾਈ ਦੇ ਬੰਦੇ ਆ, ਅਸੀਂ ਬਾਲਮਿਕ ਭਾਈਚਾਰਾ, ਰਵਿਦਾਸੀਆ, ਚਮਾਰ ਦੇ ਇਕੱਠੇ ਹੋ ਕੇ ਖੱਲਾਂ ਸਿੱਟੀਆਂ, ਕੂੜਾ ਸਿੱਟਿਆ 7 ਫੇਸ ਮੋਹਾਲੀ ਦੀਆਂ ਲਾਈਟਾਂ ਤੇ।
ਇਹ ਸਨ ਲਖਬੀਰ ਸਿੰਘ ਜੀ ਪਟਿਆਲਾ ਜੀ। ਹੁਣ ਮੈਂ ਬੇਨਤੀ ਕਰਾਂਗਾ ਸਾਡੇ ਜਿਹੜੇ ਸਫਾਈ ਸੇਵਕ ਯੂਨੀਅਨ ਦੇ ਪ੍ਰਧਾਨ ਪ੍ਰਵੀਨ ਟਾਂਕ ਜੀ, ਪ੍ਰਵੀਨ ਟਾਂਕ ਜੀ ਨੂੰ ਮੈਂ ਬੇਨਤੀ ਕਰਾਂਗਾ ਕਿ ਬਹਿ ਕੇ ਆਉਣ, ਆਪਣੇ ਸ਼ਬਦ ਆ ਜਿਹੜੀ ਆਪਣੇ ਪ੍ਰੋਬਲਮ ਦੱਸਣ। ਇਹਨਾਂ ਤੋਂ ਬਾਅਦ ਸੁਰਿੰਦਰ ਸਿੰਘ ਜੀ ਅਪੋਲੋ ਸਾਹਿਬ ਜਿਹੜੀ ਗੱਲ ਕਰਨਗੇ
ਸਾਹਮਣੇ ਭਗਵੰਤ ਮਾਨ ਜੀ ਦਾ ਘਰ ਹੈ, ਕਿਉਂਕਿ 70 ਦਿਨ ਹੋ ਗਏ ਸਰਕਾਰ ਨੇ ਕਿਸੇ ਤਰ੍ਹਾਂ ਦੀ ਸੁਣਵਾਈ ਨਹੀਂ ਕੀਤੀ।
ਪੰਜਾਬ ਸਰਕਾਰ ਮੁਰਦਾਬਾਦ,
ਅੱਜ ਕਿਸਾਨ ਤੇ ਮਜ਼ਦੂਰ ਤੇ ਮੋਦੀ ਸਰਕਾਰ ਗੋਲੀਆਂ ਚਲਾ ਰਹੀ ਹੈ, ਖੱਟਰ ਸਰਕਾਰ ਗੋਲੀਆਂ ਚਲਾ ਰਹੀ ਹੈ, ਜੋ ਕਿ ਨਿੰਦਣਯੋਗ ਹੈ।
ਪੰਜਾਬ ਸਰਕਾਰ ਮੁਰਦਾਬਾਦ। ਵਾਹਿਗੁਰੂ ਪਿਆਰੇ ਸਾਥੀਓ, ਜਦ ਵੀ ਦੇਸ਼ ਦੀ ਬੱਲੇ ਆਉਂਦੀ ਹੈ, ਉਸ ਦੇਸ਼ ਦੀ ਬੱਲੇ ਨੂੰ ਸੰਭਾਲਣ ਵਾਸਤੇ ਜਾਂ ਤਾਂ ਦੇਸ਼ ਦੀ ਸੈਨਾ ਅੱਗੇ ਆਉਂਦੀ ਹੈ ਜਾਂ ਸਫਾਈ ਸੇਵਕ ਅੱਗੇ ਆਉਂਦਾ ਹੈ।
ਸਾਡਾ ਮਜ਼ਦੂਰ ਕਿਸਾਨ ਤੇ ਜੇ ਗੋਲੀ ਚੱਲੀ ਹੈ, ਸ਼ੁਭਕਰਨ ਸਿੰਘ ਸਾਡਾ ਸ਼ਹੀਦ ਹੋਇਆ ਕਿਸਾਨ ਬੇਟਾ, ਅਸੀਂ ਉਹਦਾ ਵੀ ਜਿਹੜਾ ਸਰਕਾਰ ਦੇ ਉੱਤੇ, ਮੋਦੀ ਸਰਕਾਰ ਨੂੰ ਇਸ ਗੱਲ ਲਈ ਨਿੰਦਦੇ ਆ ਕਿ ਆਪਣੀ ਗੋਲੀ ਬੰਦ ਕਰੋ, ਮਜ਼ਦੂਰ ਤੇ ਕਿਸਾਨ ਨਾਲ ਗੱਲ ਕਰੋ।
ਮੇਰੇ ਵੀਰੋ, ਅੱਜ ਸਾਰੇ ਸਫਾਈ ਸੇਵਕ ਦੁਖੀ ਹੈ, ਅੱਜ ਸਾਰੇ ਗਰੀਬ ਦੁਖੀ ਹੈ, ਸਾਰੇ ਐਸਸੀ ਬੀਸੀ ਦੁਖੀ ਹੈ।
ਆਉਣ ਵਾਲੇ ਸਮੇਂ ਦੇ ਵਿੱਚ ਇਸ ਤੋਂ ਤਿੱਖਾ ਪ੍ਰਦਰਸ਼ਨ ਕੀਤਾ ਜਾਏਗਾ। ਅੱਜ ਜੇ ਅੱਜ ਖੱਲਾਂ ਸਿੱਟੀਆਂ ਨੇ, ਮਰੇ ਡੰਗਰ ਅਸੀਂ ਉਰੇ ਸਿੱਟੇ ਆ, ਇਹ ਸਾਡਾ ਕੰਮ ਹੈ ਚਮਾਰਾਂ ਦਾ ਕਿ ਅਸੀਂ ਕਦੇ ਮੱਝਾਂ ਛਿਲਦੇ ਆ, ਗਊਆਂ ਛਿਲਦੇ ਆ, ਸਾਡੇ ਲਈ ਕੋਈ ਨਵੀਂ ਚੀਜ਼ ਨਹੀਂ ਹੈ।
ਅੱਜ ਅਸੀਂ ਜੇ ਸਫਾਈ ਕਰਨਾ ਜਾਣਦੇ ਆ ਤਾਂ ਅਸੀਂ ਗੰਦਗੀ ਪਾਣਾ ਜਾਣਦੇ ਆ। ਅਸੀਂ ਪੰਜਾਬ ਸਰਕਾਰ ਨੂੰ ਵੀ ਯਾਦ ਕਰਾਉਣਾ ਚਾਹੁੰਦੇ ਆ ਕਿ ਮੋਹਾਲੀ ਤੋਂ ਸਮਾਜ ਹੈ, ਇਹ ਸਮਾਜ ਹੁਣ ਪੂਰੇ ਪੰਜਾਬ 'ਚ ਜਾਏਗੀ।
ਪਰ ਭਗਵੰਤ ਮਾਨ ਦੀ ਸਰਕਾਰ ਦੇ ਇਹ ਦਾਗ ਲੱਗ ਗਿਆ ਕਿ ਪੰਜਾਬ ਦੇ ਵਿੱਚ ਐਸੇ ਪ੍ਰਦਰਸ਼ਨ ਹੋ ਰਹੇ ਨੇ।
ਜਿੱਥੇ ਜਿੱਥੇ ਡੀਸੀ ਦਫ਼ਤਰ ਹੈ, ਜਿੱਥੇ ਜਿੱਥੇ ਮਹਿਕਮਾ, ਸਾਰੇ ਸਫਾਈ ਸੇਵਕ
ਮਰੇ ਡੰਗਰ ਲੈ ਕੇ, ਖੱਲਾਂ ਲੈ ਕੇ, ਕੂੜੇ ਦੇ ਢੇਰ ਲਾ ਕੇ ਪ੍ਰਦਰਸ਼ਨ ਕੀਤੇ ਜਾ ਰਹੇ ਆ। ਸਰਕਾਰ ਨੂੰ ਗੱਲ ਕਰਨੀ ਚਾਹੀਦੀ ਆ, ਮੁੱਖ ਮੰਤਰੀ ਨੂੰ ਸਾਡੇ ਨਾਲ ਮੀਟਿੰਗ ਕਰਨੀ ਚਾਹੀਦੀ ਆ, ਸਾਡੀ ਕਮੇਟੀ ਨਾਲ ਬਹਿ ਕੇ ਵਿਚਾਰ ਕਰਨਾ ਚਾਹੀਦਾ। ਮੁੱਖ ਮੰਤਰੀ ਸੁੱਤਾ ਪਿਆ, ਮੁੱਖ ਮੰਤਰੀ ਸਰਕਾਰ ਸੁੱਤੀ ਪਈ ਆ, ਪ੍ਰਸ਼ਾਸਨ ਸੁੱਤਾ ਪਿਆ। ਅਸੀਂ ਉਹਦੀ ਘੋਰ ਨਿੰਦਾ ਕਰਦੇ ਆ। ਤੁਹਾਡਾ ਪ੍ਰੈਸ ਵਾਲਿਆਂ ਦਾ, ਮੀਡੀਆ ਵਾਲਿਆਂ ਦਾ, ਚੈਨਲ ਵਾਲਿਆਂ ਦਾ thank ਕਰਦੇ ਆ ਜਿਨ੍ਹਾਂ ਨੇ ਸਾਡੀ ਬਾਂਹ ਫੜੀ ਆ। ਆਹ ਦੇਖੋ ਕਿਵੇਂ ਥਾਪਾ ਮਾਰਦਾ ਕਰ।
ਸਿੰਘ ਸਾਹਿਬ, ਤੁਹਾਡੀ ਜਿਹੜੀ ਮੰਗ ਹੈ ਉਹ ਪੰਜਾਬ ਦੇ ਬਿਹਤਰੀ ਲਈ ਹੈ, ਪਰ ਇਹਨਾਂ ਦੀ ਸਰਕਾਰਾਂ ਦੀ ਕੀ ਮਜਬੂਰੀ ਹੈ, ਕਿਉਂ ਨਹੀਂ ਪੂਰਾ ਕਰਨੀਆਂ ਚਾਹੁੰਦੀਆਂ?
ਸਰਕਾਰ ਹੰਕਾਰੀ ਹੈ, ਧੋਖੇਬਾਜ਼ ਹੈ। ਗਰੰਟੀ ਕੀਤੀ ਸੀ ਮੋਦੀ ਔਰ ਭਗਵੰਤ ਮਾਨ ਕਿਸੇ ਗਰੰਟੀ ਤੇ ਨਹੀਂ ਖੜੇ। ਸਾਡੀ ਡਿਮਾਂਡ ਹੈ ਝੂਠੇ ਸਰਟੀਫਿਕੇਟ ਬੰਦ ਕਰੋ, ਜਿਹੜੇ ਸ਼ੌਚਾਲਿਆ ਵਰਕਰ ਨੇ ਉਹਨਾਂ ਦਾ ਧੱਕਾ ਹੋ ਰਿਹਾ, ਸਫਾਈ ਸੇਵਕਾਂ ਨਾਲ ਧੱਕਾ ਹੋ ਰਿਹਾ, ਜਿਹੜਾ ਨਰੇਗਾ ਵਰਕਰ ਦਾ ਧੱਕਾ ਹੋ ਰਿਹਾ। ਨਰੇਗਾ ਵਰਕਰ ਨੂੰ 700 ਰੁਪਏ ਦਿਹਾੜੀ ਚਾਹੀਦੀ ਹੈ, 20 ਲੱਖ ਦਾ ਬੀਮਾ ਚਾਹੀਦਾ, ਨਰੇਗਾ ਵਰਕਰ ਨੂੰ 4 ਵਰਦੀਆਂ ਚਾਹੀਦੀਆਂ ਨੇ, ਨਰੇਗਾ ਵਰਕਰ ਦੀ ਹਰ ਤਰ੍ਹਾਂ ਦੀ ਸਿਕਿਉਰਿਟੀ ਚਾਹੀਦੀ ਹੈ। ਅੱਜ ਕੁਝ ਵੀ ਨਹੀਂ ਹੋ ਰਿਹਾ। ਅਸੀਂ EVM ਦਾ ਵਿਰੋਧ ਕਰਦੇ ਹਾਂ, EVM ਦਾ ਜਿਹੜਾ ਹੈਗਾ ਉਹ ਬਾਈਕਾਟ ਕਰਦੇ ਹਾਂ। EVM ਸਾਡੀ ਪੰਜਾਬ ਦੀ ਧੀ ਡਾਕਟਰ ਰੀਤੂ ਸਿੰਘ ਦਾ ਸਾਰਾ ਦੇਸ਼ ਜਾਣਦਾ। ਰੀਤੂ ਦਿੱਲੀ ਧਰਨਾ ਲਾ ਕੇ ਬੈਠੀ ਹੈ, ਸਰਕਾਰ ਉਹਨੂੰ ਪੁਲਿਸ ਫੜ ਲੈਂਦੀ ਹੈ, ਦਿੱਲੀ ਪੁਲਿਸ। ਅਸੀਂ ਮੋਦੀ ਸਰਕਾਰ ਦੀ, ਖੱਟਰ ਸਰਕਾਰ ਦੀ ਨਿੰਦਾ ਕਰਦੇ ਹਾਂ। ਜਿੱਥੇ ਕਿਸਾਨ ਤੇ ਅਤਿਆਚਾਰ ਹੈ, ਉੱਥੇ ਡਾਕਟਰ ਰੀਤੂ ਤੇ ਅਤਿਆਚਾਰ ਹੋ ਰਿਹਾ, ਮਿਸਟਰ ਪਰਾਚਾ ਤੇ ਐਡਵੋਕੇਟ ਪਰਾਚਾ ਤੇ ਅਤਿਆਚਾਰ ਹੋ ਰਿਹਾ। ਇਹਨਾਂ ਸਾਰੇ ਅਤਿਆਚਾਰਾਂ ਦੇ ਅਸੀਂ ਖਿਲਾਫ ਹਾਂ।
ਸਰ, ਪੰਜਾਬ 'ਚ ਲੋਕ ਸਭਾ ਇਲੈਕਸ਼ਨ ਦਾ ਸਮਾਂ ਨਜ਼ਦੀਕ ਆ ਚੁੱਕਿਆ ਹੈ, ਜੇ ਸਰਕਾਰਾਂ ਤੁਹਾਡੀਆਂ ਮੰਗ ਨੂੰ ਪੂਰਾ ਨਹੀਂ ਕਰਦੀਆਂ ਫਿਰ ਕਿਸ ਤਰ੍ਹਾਂ ਉਹਨਾਂ ਨੂੰ ਇਲੈਕਸ਼ਨ 'ਚ ਕਿਵੇਂ ਕੀਤਾ ਜਾਏਗਾ?
ਅਸੀਂ 2024 ਦੇ ਇਲੈਕਸ਼ਨ ਦੇ ਵਿੱਚ ਜਿਹੜੀ ਸਾਡੀ ਲਹਿਰ ਹੈ ਉਹ ਭਗਵੰਤ ਮਾਨ ਦਾ, ਕਾਂਗਰਸ ਪਾਰਟੀ ਦਾ, BJP ਦਾ, ਅਕਾਲੀ ਦਲ ਦਾ ਡਟ ਕੇ ਵਿਰੋਧ ਕਰਾਂਗੇ। ਇਹ ਮਨੂਵਾਦੀ ਪਾਰਟੀਆਂ ਨੇ, ਪੂੰਜੀਵਾਦੀ ਪਾਰਟੀਆਂ ਨੇ, ਕਿਸੇ ਨੇ ਸਾਡੀ ਸਾਰ ਨਹੀਂ ਲਈ। ਅਸੀਂ ਅੱਜ ਧੰਨਵਾਦ ਕਰਦੇ ਹਾਂ ਸਰਦਾਰ ਸਿਮਰਨਜੀਤ ਸਿੰਘ ਮਾਨ, ਮੈਂਬਰ ਆਫ ਲੋਕ ਸਭਾ ਸੰਗਰੂਰ, ਜਿਨ੍ਹਾਂ ਨੇ ਆਪਣਾ ਜਨਰਲ ਸਕੱਤਰ ਕੁਲਦੀਪ ਸਿੰਘ ਭਾਗੋਵਾਲ ਭੇਜਿਆ। ਅੱਜ ਮੋਰਚੇ ਤੇ ਆਏ, ਬੋਲ ਕੇ ਵੀ ਗਏ ਨੇ, ਸਾਡੇ ਦੁੱਖ ਸੁੱਖ ਜੋ ਆਏ ਨੇ। ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਧੰਨਵਾਦ ਕਰਦੇ ਹਾਂ। ਭਗਵੰਤ ਮਾਨ ਨੂੰ ਅਸੀਂ ਸੀਟ ਹਰਾਈ ਆ ਸੰਗਰੂਰ ਦੀ, ਹੁਣ ਸਾਰਾ ਪੰਜਾਬ ਹਰਾਵਾਂਗੇ ਇਹਨਾਂ ਨੂੰ। ਆਉਣ ਵਾਲੇ ਦਿਨਾਂ 'ਚ ਤਿੱਖਾ ਸੰਘਰਸ਼ ਕਰਾਂਗੇ, ਵੋਟਾਂ ਜਿਹੜੇ ਦਾ ਬਾਈਕਾਟ ਕਰਾਂਗੇ।
Thank you sir.
ਅੱਜ ਅਸੀਂ ਸੱਤ ਫੇਜ਼ ਦੀਆਂ ਲਾਈਟਾਂ ਤੇ ਜੋ ਸਾਡੇ ਬਜ਼ੁਰਗਾਂ ਦਾ ਪੁਰਾਣਾ ਕਿੱਤਾ ਤਾ, ਅਸੀਂ ਸਰਕਾਰ ਨੂੰ ਇਹ ਦੱਸਣ ਦੇ ਲਈ ਇੱਥੇ ਜਿਹੜੇ ਮਰੇ ਹੋਏ ਡੰਗਰ ਆ ਅਤੇ ਕੂੜਾ ਕਰਕਟ ਜਿਹੜਾ ਸਫਾਈ ਦਾ ਕੰਮ ਆ ਸਾਡਾ ਸਮਾਜ ਕਰਦਾ ਹੈ, ਉਹਨਾਂ ਲੋਕਾਂ ਦੇ ਉੱਤੇ ਵੀ ਧੱਕਾ ਹੋ ਰਿਹਾ। ਜਿਹੜੀ ਸਰਕਾਰ 2.5 ਮਹੀਨੇ ਤੋਂ ਅਸੀਂ ਇੱਥੇ ਧਰਨਾ ਲਾਈ ਬੈਠੇ ਆ, ਪਰ ਸਰਕਾਰ ਦੇ ਕੰਨਾਂ ਤੱਕ ਜੂੰ ਨਹੀਂ ਸਰਕੀ। ਅਸੀਂ ਅੱਜ ਇਹ ਪ੍ਰਦਰਸ਼ਨ ਕਰਕੇ ਮਰੇ ਹੋਏ ਡੰਗਰ ਗੇਰ ਕੇ ਸਰਕਾਰ ਦਾ ਪਿੱਟ ਸਿਆਪਾ ਕਰ ਰਹੇ ਹਾਂ, ਕਿਉਂਕਿ ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਇਸ ਤੋਂ ਵੀ ਤਿੱਖਾ ਜਿਹੜਾ ਸੰਘਰਸ਼ ਹੈ ਅਸੀਂ ਕਰਨ ਲਈ ਮਜਬੂਰ ਹੋਵਾਂਗੇ।
ਔਰ ਜਿਹੜੀ ਸਰਕਾਰ ਹੈ, ਉਹ ਸਰਕਾਰ ਅੱਜ ਉਹ ਜਿਕਣਾ ਝੂਠੇ ਲਾਰੇ ਵਾਅਦੇ ਕਰਕੇ ਇਹ ਸਰਕਾਰ ਵਿੱਚ ਆਏ ਹੈ। ਇਹ ਚਾਹੁੰਦੇ ਆ, ਇਹਨਾਂ ਨੇ ਤਹਿਸੀਲਦਾਰ ਸਾਹਿਬ ਨੂੰ ਭੇਜਿਆ, ਐਸਡੀਐਮ ਸਾਹਿਬ ਨੂੰ ਭੇਜਿਆ, ਪਰ ਆਪਣੀ ਗੱਲ ਦੇ ਉੱਤੇ ਇਹ ਸਰਕਾਰ ਖਰੀ ਨਹੀਂ ਉਤਰੀ। ਅਸੀਂ ਚਾਹੁੰਦੇ ਹਾਂ ਕਿ ਸਰਕਾਰ ਸਾਡੀਆਂ ਮੰਗਾਂ ਨੂੰ ਆ ਕੇ ਇੱਥੇ ਮੰਨੇ ਔਰ ਜਿਹੜਾ ਸਾਡੇ ਲੋਕਾਂ ਦੇ ਹੱਕਾਂ ਤੇ ਡਾਕਾ ਮਾਰਿਆ ਗਿਆ ਹੈ, ਉਹਨਾਂ ਲੋਕਾਂ ਦੇ ਉੱਤੇ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਠੋਕੇ ਔਰ ਜਿਹੜੇ ਸਾਡੇ ਸੁਲਭ ਸ਼ੌਚਾਲਿਆ ਵਾਲੇ ਵੀਰ ਹੈ, ਉਹਨਾਂ ਲੋਕਾਂ ਦੀਆਂ ਜਿਹੜੀਆਂ ਮੰਗਾਂ ਹੈ ਔਰ ਜਿਹੜੀਆਂ ਜਾਇਜ਼ ਤੇ ਜੈਨੂਇਨ ਮੰਗਾਂ ਹੈ, ਉਹ ਮੰਨੀਆਂ ਜਾਣ, ਨਹੀਂ ਤਾਂ ਅਸੀਂ ਸਰਕਾਰ ਦੇ ਉੱਤੇ ਜਿਹੜਾ ਇੰਨਾ ਪ੍ਰੈਸ਼ਰ ਬਣਾ ਦਿਆਂਗੇ, ਜੇਕਰ ਅਸੀਂ ਲੋਕ ਵੋਟਾਂ ਪਾ ਕੇ ਇਹਨਾਂ ਨੂੰ ਜਿਤਾਉਣਾ ਚਾਹੁੰਦੇ ਹਾਂ ਤਾਂ ਫਿਰ ਅਸੀਂ ਈਵੀਐਮ ਦਾ ਬਾਈਕਾਟ ਕਰਕੇ ਔਰ ਪੂਰੇ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਤੇ ਸੈਂਟਰਲ ਸਰਕਾਰ ਦਾ ਜਿਹੜਾ ਪਿੱਟ ਸਿਆਪਾ ਕਰਾਂਗੇ, ਤਾਂ ਕਿ ਇਹਨਾਂ ਸਰਕਾਰਾਂ ਨੂੰ ਜਿਹੜੀ ਵੋਟ ਨਾ ਪਾਈ ਜਾਵੇ ਔਰ ਇਹਨਾਂ ਨੂੰ ਰੋਡ ਤੇ ਲੈ ਕੇ ਆਂਦਾ ਜਾਵੇ।
ਹੈ ਸਰ, ਕੋਡ ਆਫ ਕੰਡਕਟ ਜਿਹੜਾ ਉਹ ਲੱਗ ਜਾਏਗਾ, ਤੁਸੀਂ ਚੈਲੰਜ ਕਰ ਰਹੇ ਹੋ ਸਰਕਾਰ ਨੂੰ, ਫਿਰ ਉਸ ਤੋਂ ਬਾਅਦ ਤੁਹਾਡੀ ਲੜਾਈ ਕਿਸ ਤਰ੍ਹਾਂ ਅੱਗੇ ਜਾਰੀ ਰਹੇਗੀ? ਕੋਡ ਆਫ ਕੰਡਕਟ ਲੱਗਣ ਵਾਲਾ ਜੀ।
ਜਿਹੜਾ ਕੋਡ ਆਫ ਕੰਡਕਟ ਲੱਗਿਆ ਹੈ, ਪਰ ਅਸੀਂ ਜਿਹੜਾ ਇਹਨਾਂ ਦੀਆਂ ਚੋਣਾਂ ਦੇ ਵਿੱਚ ਅਸੀਂ ਇਹਨਾਂ ਦਾ ਪਿੰਡਾਂ 'ਚ ਵੜਨਾ ਦੁੱਭਰ ਕਰ ਦਿਆਂਗੇ। ਇਹਨਾਂ ਪਾਰਟੀਆਂ ਦਾ, ਇਹਨਾਂ ਪਾਰਟੀਆਂ ਨੂੰ ਸਮਾਜ ਪੂਰਾ ਤਿਆਰ ਬੈਠਾ ਹੈ ਔਰ ਜੇਕਰ ਧੱਕੇ ਨਾਲ ਇਹਨਾਂ ਨੇ ਵੋਟਾਂ ਪਾਉਣ ਦੀ ਕੋਸ਼ਿਸ਼ ਕਰੀ ਤਾਂ ਜਿਹੜੇ ਇਹ ਲੋਕ ਜਦੋਂ ਕੈਂਡੀਡੇਟ ਬਣ ਕੇ, ਸਪੋਰਟਰ ਬਣ ਕੇ ਐਮਐਲਏ ਪਿੰਡਾਂ 'ਚ ਆਉਣਗੇ, ਉਹਨਾਂ ਦੇ ਉੱਤੇ ਡਾਂਗ ਫੇਰੀ ਜਾਊਗੀ ਔਰ ਉਹਨਾਂ ਨੂੰ।
ਸਾਡੀ ਗੱਲ ਨਹੀਂ ਸੁਣਦੇ। ਇਸ ਢੰਗ ਦੇ ਨਾਲ ਤੁਸੀਂ ਸਾਡਾ ਜਿਹੜਾ 70 ਦਿਨ ਹੋ ਗਏ ਮੋਰਚਾ ਲੱਗਿਆ, ਉਹਨੂੰ ਸੁਣਿਆ ਨਹੀਂ ਗਿਆ। ਇਸ ਕਰਕੇ ਇਹ ਪੰਜਾਬ ਦੇ ਵਿੱਚ ਅਲੱਗ ਤਰ੍ਹਾਂ ਦਾ ਇੱਕ ਪ੍ਰਦਰਸ਼ਨ ਹੈ, ਸਰਕਾਰ ਨੂੰ ਚੈਲੰਜ ਹੈ, ਸਮੁੱਚਾ ਸਮਾਜ ਇਹਨਾਂ ਨੂੰ ਚੈਲੰਜ ਕਰੇਗਾ। ਆਉਣ ਵਾਲੀ 24 ਦੇ ਵਿੱਚ ਇਹ ਸਰਕਾਰ ਨੂੰ ਭੁਗਤਣਾ ਪਏਗਾ, ਕਿਉਂਕਿ ਖੱਲਾਂ ਦੇ ਨਾਲ ਵੱਡਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕੂੜੇ ਦੇ ਢੇਰ ਨਾਲ ਪ੍ਰਦਰਸ਼ਨ ਕੀਤਾ ਜਾ ਰਿਹਾ।
ਪਿੱਛੇ ਹੋ ਜਾ ਮਾੜਾ ਜਿਹਾ ਹੋਰ।
ਸਾਡੇ ਸਫਾਈ ਸੇਵਕ, ਸ਼ੌਚਾਲਿਆ ਕਰਮਚਾਰੀਆਂ ਨਾਲ ਧੱਕਾ ਹੋ ਰਿਹਾ, ਖਾਸ ਕਰਕੇ ਨਰੇਗਾ ਵਰਕਰ ਦੀ ਲੁੱਟ ਖਸੁੱਟ ਹੋ ਰਹੀ ਹੈ, ਫੇਕ ਸਰਟੀਫਿਕੇਟ ਬਣ ਰਹੇ ਨੇ, ਹਰ ਤਰ੍ਹਾਂ ਦਾ ਧੱਕਾ ਹੋ ਰਿਹਾ। ਪੰਜਾਬ ਸਰਕਾਰ ਇਸ ਖੱਲਾਂ ਦੇ ਪ੍ਰਦਰਸ਼ਨ, ਕੂੜੇ ਦੇ ਪ੍ਰਦਰਸ਼ਨ ਤੋਂ ਬਾਅਦ ਜਾਗੇਗੀ। ਸਾਨੂੰ ਉਮੀਦ ਹੈ ਸਾਡੀ ਮੁੱਖ ਮੰਤਰੀ ਦੇ ਨਾਲ ਗੱਲ ਹੋਣੀ ਚਾਹੀਦੀ ਹੈ। ਪੰਜਾਬ ਦਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵਰਗਾ ਹੰਕਾਰੀ ਹੈ, ਉਹਨੂੰ ਚਾਹੀਦਾ ਕਿ ਇਸ ਪ੍ਰਦਰਸ਼ਨ ਤੋਂ ਸ਼ਰਮ ਕਰ। ਜਿਹੜਾ ਹਰਪਾਲ ਚੀਮਾ ਸ਼ਰਮ ਕਰੇ, ਬੀਬੀ ਬਲਜੀਤ ਕੌਰ ਜਿਹੜੀ ਮੰਤਰੀ ਸ਼ਰਮ ਕਰਨ, ਸਾਰੇ ਸ਼ਡਿਊਲ ਕਾਸਟ ਜਿੰਨੇ ਐਮਐਲਏ ਨੇ, ਮੰਤਰੀ ਨੇ, ਅਫਸਰ ਨੇ, ਇਹਨਾਂ ਦੀਆਂ ਅੱਖਾਂ ਖੋਲ੍ਹਣ ਵਾਸਤੇ ਪ੍ਰਦਰਸ਼ਨ ਕੀਤਾ ਜਾ ਰਿਹਾ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਪੰਜਾਬ ਸਰਕਾਰ ਮੁੱਖ ਮੰਤਰੀ ਪੰਜਾਬ ਮੁਰਦਾਬਾਦ, ਮੁੱਖ ਮੰਤਰੀ ਪੰਜਾਬ ਮੁਰਦਾਬਾਦ, ਮੁੱਖ ਮੰਤਰੀ ਪੰਜਾਬ ਮੁਰਦਾਬਾਦ, ਡੀਸੀ ਮੋਹਾਲੀ ਮੁਰਦਾਬਾਦ, ਡੀਸੀ ਮੋਹਾਲੀ ਮੁਰਦਾਬਾਦ, ਐਸਐਸਪੀ ਮੋਹਾਲੀ ਮੁਰਦਾਬਾਦ, ਐਸਐਸਪੀ ਮੋਹਾਲੀ ਮੁਰਦਾਬਾਦ, MLA Mohali, MLA Mohali, MLA Mohali, DC Mohali, DC Mohali, SSP Mohali ਕਰਨਾ ਬੰਦ ਕਰੋ, ਚੱਕਣਾ ਬੰਦ ਕਰੋ।
ਬਾਈ ਜੀ, ਪਿੱਛੇ ਹੋ ਜਾ, ਫੋਟੋ ਬੜੀ ਆਊਗੀ, ਫੋਟੋ ਬੜੀ ਆਊਗੀ, ਫੋਟੋ।